ਕੀ ਹਾਲ ਨੇ ਜਨਾਬ? ਠੀਕ ਹੈ ਜੀ।
ਕੀ ਹਾਲ ਚਾਲ ਹੈ ਨਿਰਮਲ ਸਿੰਘ?
ਹਾਂਜੀ।
ਠੀਕ ਠੀਕ, ਬੈਠੋ।
ਕੱਢੋ ਜੀ ਕਾਗਜ਼, ਕੱਢੋ ਜੀ ਮਾਸਟਰ ਜੀ। ਦਿਓ ਜੀ ਮਾਸਟਰ ਜੀ।
ਲਓ ਜੀ, ਕੱਢ ਲਓ ਪੈਸੇ।
ਰੋਕ ਰੋਕ, ਜਾਣ ਦੇ, ਜਾਣ ਦੇ।
ਪੈਸੇ ਕੱਢ ਲਓ ਬਾਹਰ।
ਪੈਸੇ ਕੱਢ। ਆਹ ਸਾਡੇ ਕੋਲੇ ਨੰਬਰ ਨੇ ਜੀ ਨੋਟਾਂ ਦੇ।
ਪੈਸੇ ਕੱਢੋ ਜੀ, ਪੈਸੇ ਕੱਢੋ, ਪੈਸੇ ਕੱਢ ਇੱਥੇ, ਪੈਸੇ ਕੱਢੋ,
ਪੈਸੇ ਕੱਢੋ ਜੀ, ਫੜੋ ਇੱਥੇ, ਫੜੋ ਇੱਥੇ, ਪੈਸੇ ਕੱਢੋ, ਪੈਸੇ ਕੱਢ।
ਪੈਸੇ ਕੱਢ,
ਪੈਸੇ ਕੱਢੋ, ਪੈਸੇ ਕੱਢੋ ਜੀ,
ਪੈਸੇ ਕੱਢ ਪੈਸੇ।
ਸਾਡੇ ਕੋਲੇ ਨੰਬਰ ਨੇ ਆਹ ਦੇ ਸਾਰੇ ਨੋਟਾਂ
ਪੈਸੇ।
ਆ ਨੰਬਰ ਲੱਗੇ।
ਦੇ, ਜਿਹੜੇ ਤੇਰੇ ਕੋਲੇ ਨੋਟ ਨੇ।
ਕੱਢ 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 ਪੈਸੇ ਕੱਢ।
ਪੈਸੇ ਕੱਢ ਤੂੰ ਇਹਦੇ ਕੋਲ।
ਇਹਦੀ ਨੇਮ ਪਲੇਟ ਤੇ ਮਾਰ ਮੜਾ ਯਾਰ।
ਓਏ ਭੱਜਣਾ ਨਹੀਂ ਆ ਦੇ।
ਨਹੀਂ ਨਹੀਂ, ਸ਼ਰਾਬ ਵੀ ਪੀਤੀ ਵੀ ਲੱਗਦੀ।
ਲਾਈਟ ਚੱਲਦਾ
ਰਿਸ਼ਵਤ ਲਈ ਆ ਪੰਜ ਹਜ਼ਾਰ ਰੁਪਇਆ।
ਆ ਦੇਖੋ ਜੀ,
ਤੈਨੂੰ ਫਿਰ ਨਾ ਕੱਢ ਦੇ ਜੇਬ ਚੋਂ ਅਸੀਂ। ਕੱਢ ਯਾਰ ਅੰਦਰ ਯਾਰ।
ਆ ਦੇ, ਕੱਢ ਲੈ, ਕੱਢ ਲੈ, ਕੱਢ ਲੈ, ਭੱਜਣਾ ਨਹੀਂ।
ਭੱਜਣਾ ਕਿੱਧਰ ਹੈ?
ਇੱਕ ਮਿੰਟ, ਐਸਐਚਓ ਸਾਹਿਬ ਨੂੰ ਬੁਲਾਈ, ਬੁਲਾਈ, ਬੁਲਾਈ।
ਐਸਐਚਓ ਸਾਹਿਬ ਨੂੰ ਬੁਲਾ ਵੀਰੇ, ਐਸਐਸਪੀ ਸਾਹਿਬ ਨੂੰ ਟੈਗ ਕਰਕੇ ਚੱਲ ਰਿਹਾ ਵਾ।
ਐਸਐਚਓ ਸਾਹਿਬ
ਕੀ ਗੱਲ ਕੀ ਹੋ ਗਈ?
ਪੈਸੇ ਲੱਤੇ ਨੇ, ਪੈਸੇ ਲੱਤੇ ਨੇ, ਪੈਸੇ ਲੱਤੇ ਰਿਸ਼ਵਤ।
ਫਿਰ ਜਾਣ ਨਹੀਂ ਦੇਣਾ।
ਵੀਰੇ ਤੂੰ ਨਾ ਵਿੱਚ ਆਈ, ਐਸਐਸਪੀ ਸਾਹਿਬ ਨੂੰ ਚੱਲ ਰਿਹਾ ਵਾ ਫੋਨ।
ਕੋਈ ਸਿਫਾਰਸ਼ ਨਹੀਂ, ਗਲਤ ਹੋ ਜਾਣਾ ਕੰਮ।
ਗਲਤ ਹੋ ਜਾਣਾ ਭੈਣ ਦਾ ਨਾ, ਪਾਰਟੀ ਦੇ ਅਹੁਦੇਦਾਰਾਂ ਦਾ ਗੰਦ ਪਾ ਦੱਸ ਹੈ।
ਇੱਕ ਮਿੰਟ, ਐਦਾਂ ਨਹੀਂ ਗੱਲ।
ਆ ਦੇਖੋ, ਪਰਦਾ ਮੇਰਾ ਇਹਨੇ ਪਾਤਾ, ਕੁੜਤਾ ਮੇਰਾ ਪਾਤਾ।
ਆ ਰਿਹਾ ਆ ਆ ਰਿਹਾ, ਆ ਪੈਸੇ ਸੜ ਤੇ ਥੱਲੇ, ਆ ਥੱਲੇ ਸੜ ਤੇ ਜੀ ਪੈਸੇ। ਆ ਰਿਹਾ ਆ।
ਰੁਕੋ ਤਾਂ ਸਹੀ, ਐਡੀ ਕੀ ਗੱਲ ਆ?
ਐ ਨਹੀਂ ਜਾਣ ਦਿੰਦੇ ਹੁਣ ਤੈਨੂੰ, ਐ ਨਹੀਂ। ਗੰਦ ਭੈਣ ਦਾ ਨਾ ਬਹੁਤ ਪਾਇਆ ਹੋਇਆ ਇਹਦਾ ਰੈਕ।
ਕਿਹੜੀ ਗੱਲ ਇੱਧਰ ਵੀਡੀਓ ਬਣਾ ਦੇ, ਇੱਧਰ ਲਾ, ਇੱਧਰ
ਗੰਦ ਨਾ ਅਹੁਦੇਦਾਰਾਂ ਤੋਂ ਯਾਰ, ਸਾਡੇ ਪਾ- ਪਾਰਟੀ ਦੇ ਅਹੁਦੇਦਾਰਾਂ ਤੋਂ ਪੈਸੇ
ਪੈਸੇ
ਆ ਦਿਖਾਓ ਯਾਰ ਲੈਟ ਖੋਲ ਕੇ।
ਮੰਗੀ ਜਾਂਦਾ। ਦੱਸ ਲੋਕਾਂ ਦਾ ਕੀ ਇਹ ਹਾਲ ਕਰਦਾ ਹੋਊਗਾ?
ਪੈਸੇ ਫੜਨ ਤੋਂ ਜਨਾਬ, ਜਨਾਬ ਜੀ।
ਲੋਕਾਂ ਦਾ ਕੀ ਹਾਲ ਕਰਦਾ ਹੋਊ ਇਹ?
ਬੁਲਾ, ਐਸਐਚਓ ਸਾਹਿਬ ਨੂੰ ਬੁਲਾ ਲਓ, ਬੁਲਾਓ ਜੀ।
ਬੁਲਾ ਬੁਲਾ ਜਿਹਨੂੰ ਬੁਲਾਣਾ।
ਜੇ ਜੇ ਇੱਕ ਮਿੰਟ, ਇੱਕ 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 ਮਿੰਟ, ਜੇ ਤੁਸੀਂ ਚੋਰ ਨਹੀਂ ਹੈਗੇ ਫਿਰ ਤੁਸੀਂ ਭੱਜਦੇ ਕਿਉਂ?
ਐਸਐਸਪੀ ਨੂੰ, ਐਸਐਸਪੀ ਨੂੰ ਫੋਨ ਕਰਕੇ ਆਏ ਆ ਪਹਿਲਾਂ। ਹਾਂ,
ਭੱਜਦੇ ਕਿਉਂ?
ਜੇ ਚੋਰ ਨਹੀਂ ਹੈਗੇ, ਭੱਜ ਕਿਉਂ ਰਹੇ ਆ?
ਆ ਜਾਓ ਉੱਥੇ ਬਹਿ ਕੇ ਕਰੋ ਗੱਲ, ਉੱਥੇ ਚਲੋ।
ਨਾ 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 ਨਾ, ਕਰੋ ਕਰੋ ਜਿੱਥੇ ਕਰਨੀ ਆ ਬਹਿ ਕੇ। ਐਸਐਸਪੀ ਵਿਜੀਲੈਂਸ ਨੂੰ ਪਹਿਲਾਂ ਫੋਨ ਲਾ ਕੇ ਆਏ ਹੋਏ ਆ।
ਆ ਪੈਸੇ ਫੜ ਲੈ ਇਹਨਾਂ ਤੋਂ ਪੈਸੇ।
ਪੈਸੇ ਇਹਨਾਂ ਦੇ ਫੜਿਆ ਨੇ, ਪੈਸੇ ਫੜਾ।
ਹਾਂ ਹਾਂ,
ਆਹ ਦੇ ਯਾਰ ਪੈਸੇ ਬਹੁਤ ਛਾੜੇ ਇੱਧਰ ਕੈਮਰੇ ਕਰ ਯਾਰ, ਪੈਸੇ ਫੜੋ ਇਹ ਤੋਂ। ਫੋਟੋ ਕਰਦੇ ਕਿਉਂ? ਮਾਸਟਰ ਜੀ ਪੈਸੇ ਫੜੋ, ਮਾਸਟਰ ਜੀ ਪੈਸੇ ਫੜੋ ਤੁਸੀਂ।
ਪੈਸੇ
ਨੰਬਰ ਦਿਖਾਓ ਇਹਨਾਂ ਦੇ ਵਿੱਚ।
ਨੰਬ- ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰਾ ਕੁਝ ਆਪਣੇ ਕੋਲ, ਸਾਰਾ ਕੁਝ ਲਾਈਵ ਚੱਲਦਾ, ਕੋਈ ਚੱਕਰ ਨਹੀਂ।
ਲਾਈਵ ਚੱਲਦਾ ਇਹ, ਮੇਰੀ ਗੱਲ ਸੁਣੋ ਜਨਾਬ ਜੀ, ਅਸੀਂ ਹਜੇ ਵੀ ਕਹਿੰਦੇ ਆ ਲਾਈਵ।
ਪੈਸੇ ਫੜਾ ਦੋ, ਕੋਈ ਚੱਕਰ ਨਹੀਂ।
ਪੈਸੇ ਮੁੱਠੀ ਚ ਨੇ ਇਹਨਾਂ ਦੇ।
ਯਾਰ ਗੱਲ ਤਾਂ ਸੁਣੋ, ਨਹੀਂ ਗੱਲ ਕੀਤੀ ਯਾਰ।
ਨਹੀਂ ਨਹੀਂ, ਪੈਸੇ ਫੜਾ ਦੋ।
ਇਹ ਕੋਈ ਨਾ, ਪੈਸੇ ਮੁੱਠੀ ਚੋਂ ਕੱਢੋ ਯਾਰ।
ਪੈਸੇ ਕਿਉਂ ਫੜੇ ਤੁਸੀਂ?
ਸਾਰਾ ਕੁਝ ਬਾਹਰ ਰਿਕਾਰਡਿੰਗ ਹੁੰਦਾ ਪਿਆ ਜੀ, ਕੱਚੇ ਵੈਰੀ ਨਹੀਂ ਕੰਮ ਕੀਤਾ ਹੈਗਾ।
ਆ ਇੱਧਰ ਸਾਹਿਲਾ, ਇੱਧਰ ਆ, ਪੈਸੇ ਆ ਮੁੱਠੀ ਚ ਨੇ।
ਸਰ
ਆ ਦੇਖ, ਆ ਰਿਹਾ ਮੁੱਠੀ ਆ, ਮੁੱਠੀ ਦੇ ਵਿੱਚ ਪੈਸੇ ਆ।
ਹਾਂ, ਸ਼ਾਮ ਨਹੀਂ ਕਰਨਾ।
ਆ ਫੜਾ ਦੋ, ਫੜਾ ਦੋ, ਫੜਾ ਦੋ, ਕੋਈ ਗੱਲ ਨਹੀਂ, ਫੜਾ ਦੋ, ਫੜਾ।
ਆ ਮੁੱਠੀ 'ਚ ਪੈਸੇ ਆ, ਖੋਲੋ ਇਹਨਾਂ ਦੇ, ਕੱਢੋ।
ਫੜ ਲਾ, ਫੜ ਲਾ ਸਾਹਿਲ, ਨੇੜੇ ਕਰ।
ਛੱਡ ਦੇ,
ਲਿਖਾਓ, ਕੈਮਰਾ ਕੈਮਰਾ ਜ਼ੂਮ ਕਰ ਲਾ।
ਨੇੜੇ ਕਰ ਕੈਮਰਾ। ਆ ਪੈਸੇ ਫੜੋ ਜੀ।
ਆ ਪੈਸੇ ਫੜ ਲਏ ਜੀ ਇਹਨਾਂ ਤੋਂ,
ਜਾਓ ਜੀ, ਆ ਪੈਸੇ ਕੱਲਿਆ ਨੰਬਰ ਦਿਖਾਓ ਯਾਰ।
ਹੁਣ ਤੁਸੀਂ ਜਾ ਸਕਦੇ।
ਆ ਨੰਬਰ ਮਿਲਾਉਣੇ ਆ ਜੀ।
ਨੰਬਰ ਕਰ, ਹੁਣ ਜਾ ਸਕਦੇ ਤੁਸੀਂ, ਕੋਈ ਗੱਲ ਨਹੀਂ।
ਨੰਬਰ ਮਿਲਾ ਕੇ ਨਾਮ ਕਲੀਅਰ ਕਰ। ਨੰਬਰ ਕਰ ਵੀ ਕਲੀਅਰ।
ਕੱਲਾ ਕੱਲਾ
ਲਓ ਜੀ, ਪਹਿਲਾ ਹੈਗਾ ਬਾਨਵੇਂ ਸਤਾਈ ਚਾਲੀ।
ਇੱਕ ਮਿੰਟ ਆ ਇੱਧਰ ਨੋਟ ਕਰ।
ਦੇਖੀ ਤੇ ਇੱਧਰ ਬਾਨਵੇਂ ਸਤਾਈ ਚਾਲੀ।
ਆ ਦੇ ਬਾਨਵੇਂ ਸਤਾਈ ਚਾਲੀ ਆ।
ਆ ਦੇਖੋ ਜੀ, ਕਰੋ ਕੈਮਰਾ ਇੱਧਰ।
ਇੱਧਰ ਦਿਖਾ ਤੂੰ,
ਹਾਂਜੀ
ਉੱਥੇ ਆ ਜਾਓ,
ਬਾਨਵੇਂ ਸਤਾਈ ਚਾਲੀ ਪਹਿਲਾ ਨੋਟ ਜੀ।
ਹਾਂਜੀ,
ਉੱਥੇ ਆ ਜਾ।
ਹੂੰ ਹੂੰ ਇਹ ਗੰਦ ਭੈਣ ਦਾ ਨਾ ਥੋੜਾ ਪਾਇਆ ਹੋਇਆ ਇਹਨੇ, ਦੱਸ। ਓਏ ਆ ਜਾ ਤੂੰ ਹੁਣ ਉਰੇ ਯਾਰ,
ਨਹੀਂ, ਚਾਨਣ ਚ ਆ ਨਾ।
ਹਾਰ ਚਾਨਣ।
ਇੱਥੇ ਬਰਾਬਰ ਕਰ ਲੈ ਯਾਰ, ਦੱਸ।
ਆਹ ਇੱਥੇ ਰੱਖੋ, ਕੋਈ ਨਹੀਂ। ਪਹਿਲਾ ਨੋਟ ਜੀ ਬਾਨਵੇਂ ਸਤਾਈ ਚਾਲੀ।
ਹੂੰ ਕਿੱਥੇ ਆ, ਦਿਖਾ ਬੰਨ।
ਆ ਦੇ ਬਾਨਵੇਂ ਸਤਾਈ ਚਾਲੀ, ਬਾਨਵੇਂ ਸਤਾਈ ਚਾਲੀ।
ਹੂੰ
ਠੀਕ ਹੈ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਖੇ ਹੋਇਆ।
ਚੌਦਾਂ ਜ਼ੀਰੋ ਦੋ ਪੰਦਰਾਂ ਦੂਜਾ ਨੋਟ ਜੀ।
ਦੂਜਾ ਨੰਬਰ ਦੇ। ਕੋਈ ਗੱਲ ਨਹੀਂ, ਅਫਸਰ ਸਾਹਿਬ ਨੂੰ ਆ ਜਾਂਦਾ।
ਛੇ
ਕਿੱਥੇ ਆ ਤਰਾਨਵੇਂ ਛੱਤੀ ਜ਼ੀਰੋ ਦੋ? ਇੱਧਰ ਦਿਖਾ ਯਾਰ,
ਆ ਫੜਾਓ ਜੀ।
ਕਿੰਨਾ?
ਦਿਖਾ ਦਿਖਾ ਤਰਾਨਵੇਂ ਛੱਤੀ ਜ਼ੀਰੋ ਦੋ।
ਤਰਾਨਵੇਂ ਛੱਤੀ ਜ਼ੀਰੋ ਦੋ।
ਹੋਇਆ ਕੀ ਆ ਜੀ, ਦੱਸੋ? ਸਾਡੇ ਅਹੁਦੇਦਾਰਾਂ ਤੋਂ ਪੈਸੇ ਮੰਗੀ ਜਾਂਦਾ, ਲੋਕਾਂ ਦਾ ਕੀ ਹਾਲ ਕਰਦਾ ਹੋਊ ਇਹ?
ਆ ਦੇਖੋ,
ਇੱਧਰ ਕੱਢ ਤੂੰ,
ਆਹ ਦੇਖੋ ਨਰਮਲ
ਨਿਰਮਲ ਸਿੰਘ ਤੁਹਾਡਾ।
ਅਗਲਾ ਅਗਲਾ
ਉਰੇ ਫੜਾ ਜਾ ਨੂੰ।
ਨੰਬਰ ਗੰਦ ਨੇ ਪਾਇਆ ਹੋਇਆ, ਦੱਸੋ।
ਅਗਲਾ ਨੋਟ ਹੈਗਾ ਜੀ ਚੁਤਾਲੀ ਚੁਤਾਲੀ ਸੱਠ।
ਐਸਐਸਪੀ ਸਾਹਿਬ ਨੂੰ ਫੋਨ ਕਰਕੇ ਆਏ ਹੋਏ ਪਹਿਲਾਂ ਵੀ
ਕਿਹੜਾ? ਚੁਤਾਲੀ ਚੁਤਾਲੀ ਸੱਠ,
ਆ ਦੇ ਚੁਤਾਲੀ ਚੁਤਾਲੀ ਸੱਠ।
ਚੁਤਾਲੀ ਚੁਤਾਲੀ ਸੱਠ। ਇੱਧਰ ਦਿਖਾ ਨੋਟ ਆ।
ਇਹ ਬੈਨੇ ਜੀ, ਬੈਨੇ ਸਰ, ਤੁਹਾਡੇ ਨਾਲ ਕੋਈ ਗੁੱਸਾ ਨਹੀਂ, ਤੁਸੀਂ ਬਹੁਤ ਇਮਾਨਦਾਰ ਅਫਸਰ ਹੋ।
ਚੁਤਾਲੀ ਚੁਤਾਲੀ ਸੱਠ।
ਗੱਲ ਦਾ ਜੀ ਦੱਸੋ, ਸ਼ਿਕਾਇਤ ਕਰਦਾ ਇਹ ਆ ਦਰਖਾਸਤ ਦਾ, ਇਹਨੇ ਦਰਖਾਸਤ ਨਵੇੜਤੀ, ਦੱਸ। ਸ਼ਿਕਾਇਤ ਕਰਦਾ ਤੂੰ ਪੈਸੇ ਮੰਗਣ,
ਗਾਹਾਂ ਨੋਟ ਕਰ।
ਪੰਦਰਾਂ ਚੁਰਾਨਵੇਂ ਸਤਾਨਵੇਂ।
ਇਹਦੇ ਤੋਂ ਵੀ ਮੰਗੀ ਜਾਂਦਾ, ਦੱਸ।
ਆ ਪੰਦਰਾਂ ਚੁਰਾਨਵੇਂ ਸਤਾਨਵੇਂ ਆ ਦੇ।
ਐਡੀ ਸ਼ਰਮ ਲਾਈ ਹੋਈ ਆ।
ਇੱਕ ਮਿੰਟ, ਆ ਨੋਟ ਦਾ ਨੰਬਰ ਦਿਖਾਉਂਦੇ।
ਪਾਰਟੀ ਦੇ ਚਾਰੇ ਬਲਾਕ ਪ੍ਰਧਾਨ ਖੜੇ ਆ।
ਚਲੋ ਕੋਈ ਗੱਲ ਨਹੀਂ ਸਾਹਿਲ ਜੀ, ਠੰਡੇ ਹੋ, ਕੋਈ ਗੱਲ ਨਹੀਂ।
ਪੰਦਰਾਂ ਚੁਰਾਨਵੇਂ ਸਤਾਨਵੇਂ,
ਨਹੀਂ ਨਹੀਂ, ਇਹਦਾ ਐਸਐਸਪੀ ਸਾਹਿਬ ਨੂੰ ਭੇਜਣੀ ਆ ਜੀ।
ਪੰਦਰਾਂ ਚੁਰਾਨਵੇਂ ਸਤਾਨਵੇਂ।
ਸਾਲਾ ਗੰਦ ਪਾਇਆ ਹੋਇਆ ਯਾਰ,
ਆ ਗਾਹਾਂ ਵਾਲਾ ਨੋਟ ਬੋਲ ਵਿਪਨ।
ਉਨਾਹਠ
ਸਾਰੀ ਉਮਰ ਹੋ ਗਈ ਇਹਨੂੰ ਕੇਬਲ ਟੀਵੀ ਫ੍ਰੀ ਚਲਾਉਂਦੇ ਨੂੰ, ਦੱਸ ਇਹਨੂੰ ਸੱਠ
ਹੂੰ
ਉਨਾਹਠ ਉਨਾਸੀ ਜ਼ੀਰੋ ਦੋ,
ਸੱਠ ਹਜ਼ਾਰ ਇਹਨਾਂ ਦੀਆਂ ਤਨਖਾਹਾਂ ਯਾਰ, ਸ਼ਰਮ ਨਹੀਂ ਆਉਂਦੀ।
ਕਿੰਨਾ?
ਉਨਾਹਠ ਉਨਾਸੀ ਜ਼ੀਰੋ ਦੋ।
ਆ ਦੇਖੋ,
ਆਹ ਦੇਖੋ ਜੀ।
ਕਿਹੜਾ? ਉਨਾਹਠ ਉਨਾਸੀ ਜ਼ੀਰੋ ਦੋ। ਆ ਦਿਖਾਈ ਇੱਧਰ, ਖੜ ਜਾ।
ਆ ਦੇ, ਆ ਦੇ
ਉਨਾਹਠ ਉਨਾਸੀ ਜ਼ੀਰੋ ਦੋ ਕਿੱਥੇ ਆ?
ਉਨਾਹਠ ਉਨਾਸੀ ਜ਼ੀਰੋ ਆ ਦੇ, ਆ ਦੇ
ਤਰਾਨਵੇਂ
ਉਨਾਹਠ ਉਨਾਸੀ ਜ਼ੀਰੋ ਦੋ
ਤਰਾਨਵੇਂ ਸਤਵੰਜਾ ਚੁਰਾਸੀ, ਤਰਾਨਵੇਂ ਸਤਵੰਜਾ ਚੁਰਾਸੀ,
ਕਿੰਨਾ?
ਆ ਤਰਾਨਵੇਂ ਸਤਵੰਜਾ ਚੁਰਾਸੀ।
ਤਰਾਨਵੇਂ ਸਤਵੰਜਾ ਚੁਰਾਸੀ,
ਆ ਦੇਖੋ, ਤਰਾਨਵੇਂ ਸਤਵੰਜਾ ਚੁਰਾਸੀ।
ਤਰਾਨਵੇਂ ਸਤਵੰਜਾ ਚੁਰਾਸੀ।
ਹੂੰ
ਗਾਹਾਂ ਵਾਲਾ ਨੋਟ ਦੇਖੀ ਵਿਪਨ।
ਚੌਦਾਂ ਸਤੱਤਰ ਤਿਹੱਤਰ,
ਚੌਦਾਂ ਸਤੱਤਰ ਤਿਹੱਤਰ,
ਅਠਾਨਵੇਂ ਜ਼ੀਰੋ ਨੌ ਪੈਂਤੀ,
ਚੌਦਾਂ ਸਤੱਤਰ ਤਿਹੱਤਰ। ਆ ਰੇ ਚੌਦਾਂ,
ਚੌਦਾਂ ਸਤੱਤਰ ਤਿਹੱਤਰ। ਹਾਂ ਵਿਪਨ, ਗਾਹਾਂ ਵਾਲਾ ਬੋਲੀ।
ਅਠਾਨਵੇਂ ਜ਼ੀਰੋ ਨੌ ਪੈਂਤੀ।
ਆ ਲੈ ਅਠਾਨਵੇਂ ਜ਼ੀਰੋ ਨੌ ਪੈਂਤੀ ਆ,
ਹੋਰ ਜਾ ਇੱਧਰ। ਅਠਾਨਵੇਂ ਜ਼ੀਰੋ ਨੌ ਪੈਂਤੀ
ਅਠਾਨਵੇਂ ਜ਼ੀਰੋ ਨੌ ਪੈਂਤੀ ਆ ਦੇ ਉੱਪਰ ਵਾਲਾ।
ਕਿਹੜਾ ਗਾ? ਆ ਆ ਦੇ। ਹਾਂ, ਅਠਾਨਵੇਂ ਜ਼ੀਰੋ ਨੌ ਪੈਂਤੀ।
ਹੂੰ
ਅਗਲਾ ਨੰਬਰ ਹੈਗਾ ਜੀ ਸੰਤਾਲੀ ਡਬਲ ਜ਼ੀਰੋ ਅੱਸੀ,
ਹੂੰ
ਸੰਤਾਲੀ ਡਬਲ ਜ਼ੀਰੋ ਅੱਸੀ।
ਸੰਤਾਲੀ ਡਬਲ ਜ਼ੀਰੋ ਅੱਸੀ, ਸੰਤਾਲੀ ਡਬਲ ਜ਼ੀਰੋ ਅੱਸੀ ਕੱਢੀ ਚ
ਆ ਥੱਲੇ ਆਉਣਾ ਲਾਸਟ ਤੇ ਇੱਕ ਲੱਗ ਕੀਤਾ ਹੋਇਆ ਆ ਚੋ।
ਨਾ। ਆਹ ਸੰਤਾਲੀ ਡਬਲ ਜ਼ੀਰੋ ਅੱਸੀ ਆ।
ਆ ਦੇਖੋ ਸੰਤਾਲੀ ਡਬਲ ਜ਼ੀਰੋ।
ਆ ਦੇਖ, ਸੰਤਾਲੀ ਡਬਲ ਜ਼ੀਰੋ ਅੱਸੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਮੈਂ ਵਿਪਨ ਕੁਮਾਰ ਜੀ, ਵਪਾਰ ਮੰਡਲ ਰਾਏਕੋਟ ਪ੍ਰੈਜ਼ੀਡੈਂਟ ਜੀ। ਇਹ ਜਿਹੜੀ ਰਿਸ਼ਵਤ ਲਈ ਸੀ ਪੰਜ ਹਜ਼ਾਰ ਰੁਪਿਆ ਨਿਰਮਲ ਸਿੰਘ ਜੀ ਨੇ ਮੇਰੇ ਤੋਂ ਲਈ ਸੀ, ਇਹ ਮੈਨੂੰ ਤਕਰੀਬਨ ਤਿੰਨ ਦਿਨਾਂ ਤੋਂ ਲਗਾਤਾਰ ਪਰੇਸ਼ਾਨ ਕਰ ਰਹੇ ਸੀ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਅਸੀਂ ਅਹੁਦੇਦਾਰ ਬੰਦੇ ਆ ਤੇ ਸਾਡੇ ਤੋਂ ਇਹ ਸ਼ਰੇਆਮ ਪੈਸੇ ਮੰਗਦੇ ਆ, ਤੇ ਆਮ ਲੋਕਾਂ ਦਾ ਕੀ ਹਾਲ ਕਰਦੇ ਹੋਣਗੇ। ਬਸ ਬਾਕੀ ਤਾਂ ਤੁਸੀਂ ਸਾਰਾ ਲਾਈਵ ਦੇਖ ਹੀ ਲਿਆ, ਇਸ ਤੋਂ ਬਾਅਦ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ।
ਆਮ ਆਦਮੀ ਪਾਰਟੀ
ਮੈਂ ਮੈਂ ਜਿਹੜੀ ਬਣਦੀ ਕਾਰਵਾਈ ਆ, ਇਹ ਵੀਡੀਓ ਸੀ ਸੀਐਮ ਸਾਹਿਬ ਤੱਕ ਵੀ ਭੇਜੂੰ ਤੇ ਐਸਐਸਪੀ ਸਾਹਿਬ ਜਗਰਾਉਂ ਨੂੰ ਵੀ ਭੇਜੂੰ।
ਆਮ ਆਦਮੀ ਪਾਰਟੀ ਦੇ ਜੀ ਅਹੁਦੇਦਾਰ ਆ ਇਹ ਵਿਪਨ ਕੁਮਾਰ ਡਾਵਰ ਜੀ, ਵੀ ਇਹਨਾਂ ਨੂੰ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਪਰੇਸ਼ਾਨ ਕਰ ਰਹੇ ਸੀਗੇ।
ਚਲੋ
ਠੀਕ ਹੈ ਜੀ।
ਨਹੀਂ, ਐਸਐਸਪੀ ਸਾਹਿਬ ਨੂੰ ਲਾ ਫੋਨ, ਉਹਨੂੰ ਕਹਿ ਸੈਲ ਨੂੰ ਕਹਿ ਤੂੰ
ਉਹ ਲਾਤਾ, ਪਹਿਲੇ ਹੀ ਲਾਤਾ, ਪਹਿਲੇ ਹੀ ਲਾਤਾ।
ਲਾਤਾ ਉਹਨਾਂ ਨੇ
ਦੁਬਾਰਾ ਲਾ, ਫੜ ਜਾ ਕੋਈ ਨਾ ਰੋਕ।
ਲਾ ਆ ਲਾ ਦੇ ਫੋਨ ਚੱਲ ਰਿਹਾ। ਹੈਲੋ,
ਹੂੰ
ਚਾਲੀ ਮਿੰਟ ਚਾਲੀ ਸਕਿੰਟ ਦਾ ਫੋਨ ਚੱਲੀ ਜਾਂਦਾ।
ਕੋਈ ਨਾ, ਇਹ ਤਾਂ ਚੱਲੀ ਜਾਂਦੇ ਅੱਡਾ।
ਨਿਮੇ ਨੂੰ ਲੱਗ ਰਿਹਾ।
ਹੂੰ ਸਾਹਿਬ ਕਿੱਥੇ ਆ?
ਵੀ ਬਿਆਨ ਲਿਖਾ ਜਾਏਗਾ। ਇਸ ਬੰਦੇ ਦਾ ਮੈਨੂੰ ਸਵੇਰ ਤੋਂ ਚਾਰ ਵਾਰੀ ਫੋਨ ਆ ਗਿਆ, ਮੈਨੂੰ ਮਿਲ ਕੇ ਜਾ, ਮੈਨੂੰ ਮਿਲ ਕੇ ਜਾ। ਮੈਂ ਕਿਹਾ ਦੱਸੋ ਸਰ ਕਰਨਾ।
ਚਾਰੇ ਬਲਾਕ ਪ੍ਰਧਾਨ ਅਸੀਂ ਆਮ ਆਦਮੀ ਪਾਰਟੀ ਤੋਂ। ਮਾਸਟਰ ਮਨਪ੍ਰੀਤ ਜੀ ਆ ਪੱਖੋਵਾਲ ਤੋਂ ਬਲਾਕ ਪ੍ਰਧਾਨ ਆ, ਆ ਸੈਲ ਗੋਲ ਖੜਾ ਸੁਧਾਰ ਬਲਾਕ ਦੇ ਪ੍ਰਧਾਨ ਆ, ਅਰਵਿੰਦਰ ਸ਼ਹਿਰੀ ਪ੍ਰਧਾਨ ਆ, ਬੇਅੰਤ ਸਰਕਲ ਇੰਚਾਰਜ ਉਹ ਖੜਾ ਆ, ਗੋਲੂ ਖੜਾ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ। ਮੁੰਡਾ ਵਿਪਨ ਡਾਬਰ, ਇਹਦਾ ਵੀ ਦਿਲ ਦੇ ਵਪਾਰ ਆਪਣਾ, ਇਹ ਕਾਹਦਾ ਗਾ ਪ੍ਰਧਾਨ? ਵਪਾਰ ਮੰਡਲ ਦਾ ਪ੍ਰਧਾਨ ਆ ਇਹ ਰਾਏਕੋਟ ਦਾ, ਰਾਏਕੋਟ ਸ਼ਹਿਰੀ ਦਾ। ਮੈਂ ਰਾਏਕੋਟ ਦਿਹਾਤੀ ਤੋਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦਾ। ਤਿੰਨ ਦਿਨ ਤੋਂ ਲਗਾਤਾਰ ਇਹ ਆਪਣਾ ਦੂਜਾ ਕੀ ਨਿਰਮਲ, ਨਿਰਮਲ ਆ ਨਾ, ਨਿਰਮਲ ਜਾਣੀ ਕਿ ਇਹਨੂੰ ਮੁੰਡੇ ਨੂੰ ਪੂਰਾ ਉਹ ਦਬਾਅ 'ਚ ਰੱਖਦਾ ਸੀਗਾ। ਇਹਦੀ ਵੀ ਦਰਖਾਸਤ ਦਿੱਤੀ ਸੀ, ਇਹ ਤੋਂ ਹੀ ਰੁਪਈਏ ਮੰਗੀ ਜਾਂਦਾ ਸੀਗਾ। ਅੱਜ ਦਿਨ 'ਚ ਇਹਦੇ ਘੱਟੋ ਘੱਟ ਚਾਰ ਫੋਨ ਆਏ। ਚਾਰ ਫੋਨ ਆਉਣ ਤੋਂ ਬਾਅਦ ਜਦੋਂ ਇਹਨੂੰ ਰੁਪਈਏ ਦਿੱਤੇ, ਅਸੀਂ ਸਾਰੀ ਪਲੈਨਿੰਗ ਕੀਤੀ, ਨੰਬਰਾਂ ਦੀ ਸਾਰੀ ਫੋਟੋ ਕਾਪੀਆਂ ਸਾਡੇ ਕੋਲੇ ਨੇ। ਉਸ ਤੋਂ ਬਾਅਦ ਜਾਣੀ ਕਿ ਜਦੋਂ ਭੱਜਿਆ, ਫਿਰ ਭੱਜਦੇ ਨੇ ਮੇਰੀ ਵੀ ਕੁੱਟ ਤੇ ਜੇਬ ਪਾੜੀ। ਵੀ ਅਸੀਂ ਮਾਨ ਸਾਹਿਬ ਨੂੰ ਕਹਿੰਦੇ, ਮਾਨ ਸਾਹਿਬ ਵੀ ਇਦਾਂ ਪੂਰਾ ਇਹਦਾ ਐਕਸ਼ਨ ਹੋਵੇ ਵੀ ਚੰਗੀ ਤਰ੍ਹਾਂ ਇਹਦੇ ਜਾਣੀ ਕਿ ਗਾਹਾਂ ਨੂੰ ਇਹੋ ਜਿਹੇ ਕੋਈ ਬੰਦਾ ਜੁਰਤ ਨਾ ਕਰੇ, ਕਿਉਂਕਿ ਜਦੋਂ ਮਾਨ ਸਾਹਿਬ ਕਹਿੰਦੇ ਵੀ ਇੱਕ ਰੁਪਈਆ ਖਾਣਾ ਵੀ ਸਾਡੇ ਲਈ ਸਲਫਾਸ ਦੀ ਗੱਲ ਆ, ਵੀ ਇਹ ਇਹ ਇੱਥੇ ਹਜ਼ਾਰਾਂ ਰੁਪਈਏ ਊਂ ਹੀ ਖਾਈ ਜਾਂਦੇ, ਨਾਲੇ ਤਨਖਾਹਾਂ ਲੈਂਦੇ ਆ ਪੂਰੀਆਂ ਵਧੀਆ। ਵੀ ਉਹ ਇੱਥੋਂ ਭੱਜ ਚੁੱਕਿਆ ਗਾ, ਇੱਥੇ ਹੀ ਸੀਗਾ ਸਾਡੇ ਮੁਲਾਜ਼ਮ, ਮੁਲਾਜ਼ਮ ਆਪਦੀ ਗੱਡੀ ਲੈ ਕੇ ਇੱਥੋਂ ਭੱਜ ਗਿਆ। ਅਸੀਂ ਡੀਐਸਪੀ ਸਾਹਿਬ ਨੂੰ ਵੀ ਕਰਤਾ ਤਲਾ, ਐਸਐਸਪੀ ਸਾਹਿਬ ਨਾਲ ਵੀ ਗੱਲ ਕਰ ਰਹੇ ਹਾਂ ਵੀ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਐਸਐਸਪੀ ਸਾਹਿਬ ਨੂੰ ਅਸੀਂ ਪੰਦਰਾਂ ਵੀਹ ਦਿਨ ਪਹਿਲਾਂ ਵੀ ਜਾ ਕੇ ਜਗਰਾਉਂ ਕਹਿ ਕੇ ਆਏ, ਦਫ਼ਤਰ 'ਚ ਐਸਪੀਡੀ ਪਰਮਾਰ ਸਾਹਿਬ ਵੀ ਬੈਠੇ ਸੀਗੇ। ਅਸੀਂ ਆਖਿਆ ਵੀ ਸਾਡੇ ਰਾਏਕੋਟ 'ਚ ਲੁੱਟ ਪੂਰਾ ਲੁੱਟ ਖੋਹ ਦਾ ਅੱਡਾ ਹੀ ਬਣਿਆ ਪਿਆ ਥਾਣਾ ਸਿਟੀ ਰਾਏਕੋਟ।
ਵੀ ਸਾ ਅਸੀਂ ਇਹੀ ਗੱਲ ਕਰਦੇ ਹਾਂ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬੰਦੇ ਨੇ ਮੈਨੂੰ ਤਾਂ ਸ਼ਰੇਆਮ ਮੈਨੂੰ ਕਹਿੰਦਾ ਵੀ ਪੈਸੇ ਦੇ, ਤੈਨੂੰ ਦੇਣੇ ਹੀ ਪੈਣਗੇ।
ਹੂੰ।
ਵੀਹ ਹਜ਼ਾਰ ਮੰਗਦਾ ਜੀ, ਪੰਜ ਹਜ਼ਾਰ ਚ ਨਿਬੜਿਆ।
ਕਹਿੰਦਾ ਕਹਿੰਦਾ ਦਰਖਾਸਤ ਮੇਰੇ ਕੋਲ ਸੀ, ਬੂਟਾ ਕੌਣ ਹੁੰਦਾ ਵਾ? ਬੂਟੇ ਨੂੰ ਵੀ ਇਹ ਗੱਲ ਮੈਂ ਦੱਸੀ ਆ ਵੀ ਭਾਈ ਮੈਂ ਤੋਂ ਪੈਸੇ ਮੰਗਦਾ। ਉਹ ਕਹਿੰਦਾ ਯਾਰ ਗੰਦਾ ਬੰਦਾ, ਕਹਿੰਦਾ ਯਾਰ ਕੀ ਸਾਡੇ ਮਹਿਕਮੇ ਦਾ ਨਾਮ ਬਦਨਾਮ ਕਰਨ ਲੱਗਿਆ ਹੋਇਆ।
ਮਾੜੀ ਗੱਲ। ਹੂੰ ਹੂੰ।
ਸਾਰੇ ਅਹੁਦੇਦਾਰ ਬੰਦੇ ਬੈਠੇ ਜੀ, ਦੇਖੋ ਬਲਾਕ ਪ੍ਰਧਾਨ ਉਹ ਬੈਠਾ, ਬਲਾਕ ਦਿਹਾਤੀ ਸਿਟੀ ਇੰਚਾਰਜ ਮੈਂ ਬੈਠਾ, ਸਿਟੀ ਵਪਾਰ।
ਪਤਾ ਮੈਨੂੰ ਸਭ, ਮੈਂ ਜਾਣਦਾ ਸਾਰਿਆਂ ਨੂੰ ਜਾਣਦਾ। ਓਏ ਸਾਰਿਆਂ ਨੂੰ ਜਾਣਦਾ ਮੈਂ ਤੁਹਾਨੂੰ।
ਹਾਂ, ਇਹ ਫਿਰ ਸਾਡੇ ਨਾਲ ਹੀ ਇਹ ਕੋਈ ਕਰੀ ਜਾਂਦਾ, ਲੋਕਾਂ ਨਾਲ ਤਾਂ ਕੀ ਕਰਦਾ ਹੋਊਗਾ?
ਹੂੰ, ਨਹੀਂ ਮਾੜੀ ਗੱਲ।
ਆਮ ਪਬਲਿਕ ਚਾਰ ਫੋਨ ਕਰਤੇ ਜੀ ਅੱਜ ਅੱਜ ਚ ਚਾਰ ਬੰਦੇ ਨੇ ਫੋਨ ਇਹਨੂੰ ਵਿਪਨ ਨੂੰ।
ਸਮਝ ਰਹੇ ਹੋ ਗੱਲ?
ਤੁਸੀਂ ਵੀ ਪ੍ਰੈਸ ਮਿਲੇ ਸਾਹਿਬ?
ਤੂੰ ਵਿਪਨ ਮੇਰੇ ਤਾਂ ਮਾੜਾ ਦੱਸ ਦਿੰਦਾ ਕੀ ਮਤਲਬ ਫੋਨ
ਨਹੀਂ,
ਸਰ ਹੁਣ
ਕਰ।
ਅਸੀਂ ਵਿਜੀਲੈਂਸ ਐਸਐਸਪੀ ਨੂੰ ਫੋਨ ਕਰਕੇ ਆਏ ਆ
ਗੱਲ ਤਾਂ ਇਹ ਆ ਵੀ ਸਾਰੇ ਦੇ ਸਾਰੇ ਮੁਲਾਜ਼ਮ ਇਹ ਤੋਂ ਦੁਖੀ ਨੇ
ਅਸੀਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਮਤਲਬ
ਬੰਦੇ ਬਾਰੇ।
ਅੱਛਾ, ਮੈਂ ਕਿਤੇ
ਸਾਰਾ ਸਿਸਟਮ ਕਰ ਲਈਏ,
ਨਾ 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 ਨਾ।
ਅਸੀਂ
ਚੱਲ
ਜਮਾ ਇਸ ਬੰਦੇ ਨੇ।
ਅੱਜ ਤੋਂ ਅਸੀਂ ਪੰਦਰਾਂ ਵੀਹ ਦਿਨ ਪਹਿਲਾਂ ਵੀ ਸਰ ਐਸਐਸਪੀ ਸਾਹਿਬ ਨੂੰ ਵੀ ਦੱਸ ਕੇ ਆਏ ਆ ਵੀ ਸਾਡੇ ਰੈਕੋਰਡ 'ਚ ਆਹ ਗੰਦ ਪਿਆ
ਕੋਈ ਨਾ।
ਰੈਕੋਰਡ ਸੱਠ ਚਾਲੀ ਚੱਲਦਾ ਜੀ,
ਹੋਇਆਗਾ।
ਹੂੰ
ਵੀ ਇਹ ਕੰਮ ਬੰਦ।
ਐਸਐਸਪੀ ਦੇ ਅਸੀਂ ਪਹਿਲਾਂ ਧਿਆਨ 'ਚ ਲਿਆ ਕੇ ਦਿੱਤੇ, ਪੰਦਰਾਂ ਵੀਹ ਦਿਨ ਪਹਿਲਾਂ ਦੀ ਗੱਲ ਆ, ਉਦੋਂ ਵੀ ਧਿਆਨ 'ਚ ਲਿਆ ਕੇ ਦਿੱਤੀ ਆ।
ਹੂੰ।
ਪਰਮਾਰ ਸਾਹਿਬ ਉਹ ਕੋਲੇ ਬੈਠੇ ਸੀ ਉਦੋਂ।
ਇਹ ਤਾਂ ਜੀ ਇਹ ਜਨਾਬ ਜੀ,
ਵੀ ਮਾੜਾ ਜਿਹਾ ਮੇਰੇ ਤਾਂ ਧਿਆਨ ਚ ਲਾ ਦਿੰਦੇ ਯਾਰ, ਤੁਸੀਂ ਜਿੰਨੇ ਦਿਨ ਨੇ ਆਉਂਦੇ ਹੋ ਮੇਰੇ ਤਾਂ ਧਿਆਨ ਚ ਲਾ ਦਿੰਦੇ।
ਫਿਰ ਲੈਣੇ ਨਹੀਂ, ਫਿਰ ਉਹਨੇ ਹੋਰ ਗੇਮ ਖੇਡਣੀ ਸੀ।
ਜਨਾਬ ਜੀ, ਇੱਕ ਮਿੰਟ ਇੱਕ ਮਿੰਟ ਇੱਕ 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 ਮਿੰਟ।
ਉਹ ਨਹੀਂ ਨਹੀਂ, ਚਲੋ ਉਹ ਨਹੀਂ ਗੱਲ ਹੁੰਦੀ ਵੀਰ, ਉਹ ਨਹੀਂ ਗੱਲ ਹੁੰਦੀ।
ਇਹ ਇਹ ਪਤਾ ਕੀ ਗੱਲ ਕਹਿੰਦੇ ਆ ਉਹਨੂੰ?
ਹੂੰ ਹੂੰ
ਕਹਿੰਦੇ ਜਦੋਂ ਐਮਐਲਏ ਸਾਹਿਬ ਐਮਐਲਏ ਨਹੀਂ ਸੀ ਨਾ,
ਆ ਸ਼ੇਅਰ ਕਰ ਦਿਓ ਲਾਈਵ ਵੀਰੇ, ਦਾ
ਹੂੰ।
ਅਸੀਂ ਉਹਨਾਂ ਤੋਂ ਵੀ ਪੈਸੇ ਲੈਂਦੇ ਰਹੇ ਆ।
ਆ ਲਾਈਵ ਸ਼ੇਅਰ ਕਰ ਦਿਓ।
ਚੱਲ ਕੋਈ ਨਾ।
ਨਹੀਂ ਸਰ, ਸਰ ਸਰ ਰਾਏਕੋਟ ਦਾ ਸੱਠ ਚਾਲੀ ਦਾ ਮੈਚ ਚੱਲਦਾ ਨਾ, ਸੱਠ ਚਾਲੀ ਚੱਲਦਾ ਸਰ ਇਹ।
ਹੂੰ ਸੱਠ ਚਾਲੀ ਗੱਲ ਆ ਨਾ, ਕਈ ਨਵੇਂ ਬੰਦੇ ਪੀਲੀਆਂ ਪੱਗਾਂ ਬੰਨ੍ਹ ਕੇ ਪਾਰਟੀ ਦੀ
ਹੋਰ ਕੀ ਖਾਣਾ ਪੀਣਾ ਕੀ ਆ?
ਨਹੀਂ ਸਰ, ਕੁਛ ਨਹੀਂ ਖਾਣਾ ਪੀਣਾ ਅਸੀਂ ਤਾਂ। ਜਿਹੜੀ ਤੁਹਾਡੇ ਵੱਲੋਂ ਸਰ ਜਿਹੜੀ ਕਾਰਵਾਈ ਬਣਦੀ ਆ ਉਹ ਤੁਸੀਂ ਕਰੋ, ਜਿਹੜੀ ਐਸਐਸਪੀ ਸਾਹਿਬ ਵੱਲੋਂ ਕਰਦੀ ਆ ਅਸੀਂ ਐਸਐਸਪੀ ਸਾਹਿਬ ਤੋਂ ਕਰਾਵਾਂਗੇ।
ਹੂੰ ਹੂੰ
ਜਿਹੜੇ ਸੀਐਮ ਸਾਹਿਬ ਨੂੰ ਤਾਂ ਚਲੋ ਅਸੀਂ ਨੌਲੇਜ ਲਿਆਂਦੀ।
ਹੂੰ। ਚਲੋ ਉਹ ਤਾਂ ਹੁਣ ਜਿਹੜਾ ਹੋ
ਅਸੀਂ ਇਹੋ ਜਿਹੇ ਕਰਪਟ ਬੰਦੇ ਆਪਣੇ ਸਟੇਸ਼ਨ 'ਚ ਨਹੀਂ ਰੱਖਣੇ ਹੈਗੇ ਜੀ, ਸਟੇਸ਼ਨ 'ਚ ਕੀ ਪੰਜਾਬ 'ਚ ਨਹੀਂ ਰੱਖਣੇ ਹੈਗੇ। ਸਾਨੂੰ ਇਹੋ ਜਿਹੇ ਬੰਦਿਆਂ ਦੀ ਨਹੀਂ ਲੋੜ, ਪੜ੍ਹੇ ਲਿਖੇ ਮੁੰਡੇ ਬਹੁਤ ਨੇ ਜੀ ਨੌਕਰੀਆਂ ਕਰਨ ਨੂੰ।
ਇਹਨਾਂ ਦੀ ਸਾਨੂੰ ਪਹਿਲਾਂ ਬਹੁਤ ਵਾਰ ਕੰਪਲੇਂਟ ਆ ਚੁੱਕੀ ਆ, ਸ਼ਹਿਰ ਦੇ ਵਿੱਚੋਂ ਇੰਨੀ ਕੰਪਲੇਂਟ ਆ ਚੁੱਕੀ ਆ।
ਇਮਾਨਦਾਰ ਬੰਦੇ ਵੀ ਬਦਨਾਮ ਹੁੰਦੇ ਜੀ। ਬਾਬਾ ਜੀ, ਮੈਨੂੰ ਐਂ ਦੱਸੋ, ਵਿਪਨ ਦਾ ਢਾਬਾ ਵਾ ਜੀ, ਸਾਰੇ ਮਹਿਕਮੇ ਨਾਲੇ ਕਿੱਡਾ ਵਧੀਆ, ਠੀਕ ਹੈ ਨਾ?
ਹੂੰ। ਯਾਰ ਇਹ ਤਾਂ ਬਹੁਤ ਵਧੀਆ ਉਹ
ਇਹ ਬਹੁਤ ਵਧੀਆ ਬੰਦਾ।
ਮਤਲਬ ਏਦਾਂ ਹੀ ਸ਼ਰਮ ਚਾਹੀਦੀ ਹੈ ਯਾਰ ਬੰਦੇ
ਯਾਰ ਮੇਰਾ ਤਾਂ ਕਿਤੇ ਅੱਜ ਦਾ
ਇਹ ਵਿਚਾਰਾ ਸ਼ਰੀਫ ਬੰਦਾ ਯਾਰ ਵਿਚਾਰਾ
ਨੂੰ, ਦੱਸ ਯਾਰ।
ਹੈ ਬਈ, ਮੇਰਾ ਇਹ ਅੱਜ ਦਾ
ਵਿਪਨ ਦਾ ਵਿਚਾਰਾ ਕਦੇ ਕਿਰੂ ਮਾੜਾ ਜਿਹਾ।
ਮੈਂ ਉਹੀ ਗੱਲ ਕਰਦਾ ਵੀ ਮਤਲਬ ਸਾਰਾ ਮਹਿਕਮਾ ਹੀ ਸਾਡੇ ਕੋਲੇ ਆਉਂਦਾ,
ਬਾਅਦ ਹੀ ਹੈ, ਖਾਣਾ ਦੇ ਜੀ ਸਾਰਾ
ਸਰ ਗੱਲ ਤਾਂ ਇਹ ਕਦੇ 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 ਵੀ ਆ ਜਾਵੇ ਇਹ, ਕਦੇ
ਪੋਲੀਟੀਕਲ ਕਰਕੇ ਨਹੀਂ, ਵੈਸੇ ਵੀ ਪਿਆਰ ਆ ਬੰਦਿਆਂ ਨਾਲ।
ਸਹੀ ਗੱਲ ਹੈ।
ਇਹਨੂੰ ਐ ਨਹੀਂ ਐ ਵੀ ਅਸੀਂ ਮੱਥੇ ਵੱਟ ਪਾ ਕੇ ਬੁਲਾਇਆ ਜਾਂ ਰੋਟੀ ਨਾ ਖਵਾਈ ਹੋਵੇ ਇਹਨੂੰ। ਮੈਂ ਇਹਨੂੰ ਛੱਡੋ ਜੀ, ਮੈਂ ਕੋਈ ਮੁਲਾਜ਼ਮ ਇਹੋ ਜਿਹਾ ਹੈ ਹੀ ਨਹੀਂ ਹੈ।
ਨਹੀਂ ਪਤਾ, ਕੱਲ ਮੈਂ ਗਿਆ ਸੀ, ਤੂੰ ਮਿਲੇ ਨਹੀਂ ਕੱਲ, ਮਿਲ ਆਇਆ ਮੈਂ ਘੰਟਾ ਕੁ।
ਚਲੋ
ਚਲੋ।
ਚਲਿਏ,
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਜੋ ਕਾਰਵਾਈ ਬਣਦੀ ਹੈ ਤੁਸੀਂ ਆਪਣੇ ਤੌਰ ਤੇ ਕਰੋ।
ਮੈਂ ਕਰਦਾ।
ਆ ਜਾ ਕਰੇ ਚਾਰੇ ਪੰਜੇ ਨੂੰ
ਨਹੀਂ, ਤੁਸੀਂ ਐਂ ਕਰੋ ਵੀ।
ਆ ਮੋਬਾਈਲ ਫੜੀ ਕਰਾ, ਜਾ ਮੜਾ ਸਹਿਲ ਆ ਜਾ। ਇੱਥੇ ਆ ਵੀਡੀਓ ਹੀ ਪਾਉਣੀ, ਇੱਕ ਮਿੰਟ ਮਾੜਾ ਬੋਲਣੀ ਆ। ਮਾਸਟਰ ਜੀ ਆ ਜਾਓ ਤੁਸੀਂ ਵੀ।
ਅਸੀਂ ਜਿਹੜੀ ਜੇਲ੍ਹ ਕੱਟੀ ਦੇ ਵਿਚਾਰੇ ਨੇ।
ਮਾਰ ਪਾੜੋ ਕਿੱਥੇ
ਬੰਦ ਰੱਖ ਲਈ ਦਾ ਚੱਲਦੇ ਰਹਿੰਦੇ।
ਮੈਂ ਤਾਂ ਰੇੜੀ ਫਸ ਗਿਆ, ਉਹਦੀ ਲੱਤ ਫੜ ਲਈ ਕੁਰਸੀ ਤੇ ਲਾ
ਮੈਂ ਤਾਂ ਪਤਾ ਵੜ ਗਿਆ ਇਹ ਜੇ ਪੜਦੀ ਨੇ ਇਹਦੀ ਖਿੱਚਤੀ ਵੜ ਕੇ।
ਆ ਜੇ ਪਾੜਤੀ ਮੇਰੀ ਲਾ ਦੱਸ ਵੀ ਕੁੜਤੇ ਤੇ ਐਡਾ ਤੂੰ ਚੋਰ ਬੰਦਾ, ਤੂੰ ਭੱਜੇਗਾ ਕਿੱਥੇ ਕਿ ਨਹੀਂ ਬਿਆਨ ਸਾਹਿਬ?
ਯਾਰ ਦੇਖਦੇ ਦਰਵਾਜ਼ੇ ਲੱਗ ਲਾ ਕੁੱਤਾ ਪੈ ਗਿਆ, ਮੁੜ ਕੇ ਆ ਵਰਦੀ ਵੁਰਦੀ ਪਾ ਕੇ।
ਅਰੇ ਗੱਲ ਤਾਂ ਵਧੀਆ ਸਰਕਾਰ ਕਾਰਵਾਈ ਕੀ ਹਾਲ ਸ਼ਾਂਤੀ ਹੈ, ਹਮ ਸੁਖ ਸ਼ਾਂਤੀ ਹੈ।
ਆ ਸਰ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ?
ਭੱਜ ਗਿਆ ਗੱਡੀ ਲੈ ਕੇ। ਭੱਜ ਗਿਆ, ਭੱਜ ਗਿਆ।
ਹਾਂ ਹਾਂ ਹਾਂ, ਆ ਜਾ ਉਰੇ ਖੜ ਕਰਾਂ।
ਲਾਈ ਬੰਦ ਨਾ ਹੋਵੇ।
ਲੈ ਇਧਰੋਂ ਬਣਾ ਵੀਡੀਓ। ਮਾਸਟਰ ਜੀ ਆਓ ਕਰਾਂ, ਇਹ ਬਣਾ ਦੂੰ।
ਅੱਛਾ, ਤੇਰੀ ਜੇਬ ਵੀ ਪਾੜ।
ਇਹ ਵੀ ਪਾੜੀ। ਰਵੀ ਕਿੱਥੇ ਆ?
ਹੋਰ ਹੋਰ ਮੈਂ ਨਾਲ ਹੀ ਨਾਲੇ ਧੱਕਾ।
ਬਈ ਆ ਜੀ ਥਾਣਾ ਦਿਖਾ ਦੇ ਕਰਾ, ਸਿਟੀ ਰਾਏਕੋਟ ਖੜੇ ਚਾਰੇ ਬਲਾਕ ਪ੍ਰਧਾਨ ਆ, ਚਾਰੇ ਬਲਾਕ ਪ੍ਰਧਾਨ ਅਸੀਂ ਆਮ ਆਦਮੀ ਪਾਰਟੀ ਤੋਂ। ਮਾਸਟਰ ਮਨਪ੍ਰੀਤ ਜੀ ਆ ਪੱਖੋਵਾਲ ਤੋਂ ਬਲਾਕ ਪ੍ਰਧਾਨ ਆ, ਆ ਸੈਲ ਗੋਲ ਖੜੇ ਸੁਧਾਰ ਬਲਾਕ ਦੇ ਪ੍ਰਧਾਨ ਆ, ਅਰਵਿੰਦਰ ਸ਼ਹਿਰੀ ਪ੍ਰਧਾਨ ਆ, ਬੇਅੰਤ ਸਰਕਲ ਇੰਚਾਰਜ ਉਹ ਖੜਾ ਆ, ਗੋਲੂ ਖੜਾ ਆਮ ਆਦਮੀ ਪਾਰਟੀ ਦਾ ਵਲੰਟੀਅਰ ਆ। ਮੁੰਡਾ ਵਿਪਨ ਡਾਬਰ, ਇਹਦਾ ਵੀ ਦਿਲ ਦੇ ਵਪਾਰ ਆਪਣਾ, ਇਹ ਕਾਹਦਾ ਗਾ ਪ੍ਰਧਾਨ? ਵਪਾਰ ਮੰਡਲ ਦਾ ਪ੍ਰਧਾਨ ਆ ਇਹ ਰਾਏਕੋਟ ਦਾ, ਰਾਏਕੋਟ ਸ਼ਹਿਰੀ ਦਾ। ਮੈਂ ਰਾਏਕੋਟ ਦਿਹਾਤੀ ਤੋਂ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦਾ। ਤਿੰਨ ਦਿਨ ਤੋਂ ਲਗਾਤਾਰ ਇਹ ਆਪਣਾ ਦੂਜਾ ਕੀ ਨਿਰਮਲ ਨਿਰਮਲ ਆ ਨਾ ਨਿਰਮਲ, ਜਾਣੀ ਕਿ ਇਹਨੂੰ ਮੁੰਡੇ ਨੂੰ ਪੂਰਾ ਉਹ ਦਬਾਅ 'ਚ ਰੱਖਦਾ ਸੀਗਾ। ਇਹਦੀ ਵੀ ਦਰਖਾਸਤ ਦਿੱਤੀ ਸੀ, ਇਹ ਤੋਂ ਹੀ ਰੁਪਈਏ ਮੰਗੀ ਜਾਂਦਾ ਸੀਗਾ। ਅੱਜ ਦਿਨ 'ਚ ਇਹਦੇ ਘੱਟੋ ਘੱਟ ਚਾਰ ਫੋਨ ਆਏ। ਚਾਰ ਫੋਨ ਆਉਣ ਤੋਂ ਬਾਅਦ ਜਦੋਂ ਉਹਨੂੰ ਰੁਪਈਏ ਦਿੱਤੇ, ਅਸੀਂ ਸਾਰੀ ਪਲੈਨਿੰਗ ਕੀਤੀ, ਨੰਬਰਾਂ ਦੇ ਸਾਰੇ ਫੋਟੋ ਕਾਪੀਆਂ ਸਾਡੇ ਕੋਲੇ ਨੇ। ਉਸ ਤੋਂ ਬਾਅਦ ਜਾਣੀ ਕਿ ਜਦੋਂ ਭੱਜਿਆ, ਫਿਰ ਭੱਜਦੇ ਨੇ ਮੇਰੀ ਵੀ ਕੁੱਟ ਤੇ ਜੇਬ ਪਾੜੀ। ਵੀ ਅਸੀਂ ਮਾਨ ਸਾਹਿਬ ਨੂੰ ਕਹਿੰਦੇ, ਮਾਨ ਸਾਹਿਬ ਵੀ ਇਹਦਾ ਪੂਰਾ ਇਹਦਾ ਐਕਸ਼ਨ ਹੋਵੇ ਵੀ ਚੰਗੀ ਤਰ੍ਹਾਂ ਇਹਦੇ, ਜਾਣੀ ਕਿ ਗਾਹਾਂ ਨੂੰ ਇਹੋ ਜਿਹੇ ਕੋਈ ਬੰਦਾ ਜੁਰਤ ਨਾ ਕਰੇ, ਕਿਉਂਕਿ ਜਦੋਂ ਮਾਨ ਸਾਹਿਬ ਕਹਿੰਦੇ ਵੀ ਇੱਕ ਰੁਪਈਆ ਖਾਣਾ ਵੀ ਸਾਡੇ ਲਈ ਸਲਫਾਸ ਦੀ ਗੱਲ ਆ, ਵੀ ਇਹ ਇਹ ਇੱਥੇ ਹਜ਼ਾਰਾਂ ਰੁਪਈਏ ਊਂ ਹੀ ਖਾਈ ਜਾਂਦੇ, ਨਾਲੇ ਤਨਖਾਹਾਂ ਲੈਂਦੇ ਆ ਪੂਰੀਆਂ ਵਧੀਆ। ਵੀ ਉਹ ਇੱਥੋਂ ਭੱਜ ਚੁੱਕਿਆ ਗਾ, ਇੱਥੇ ਹੀ ਸੀਗਾ ਸਾਡੇ ਮੁਲਾਜ਼ਮ, ਮੁਲਾਜ਼ਮ ਆਪਦੀ ਗੱਡੀ ਲੈ ਕੇ ਇੱਥੋਂ ਭੱਜ ਗਿਆ। ਅਸੀਂ ਡੀਐਸਪੀ ਸਾਹਿਬ ਨੂੰ ਵੀ ਕਰਤਾ ਤਲਾ, ਐਸਐਸਪੀ ਸਾਹਿਬ ਨਾਲ ਵੀ ਗੱਲ ਕਰ ਰਹੇ ਹਾਂ ਵੀ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਐਸਐਸਪੀ ਸਾਹਿਬ ਨੂੰ ਅਸੀਂ ਪੰਦਰਾਂ ਵੀਹ ਦਿਨ ਪਹਿਲਾਂ ਵੀ ਜਾ ਕੇ ਜਗਰਾਉਂ ਕਹਿ ਕੇ ਆਏ, ਦਫ਼ਤਰ 'ਚ ਐਸਪੀਡੀ ਪਰਮਾਰ ਸਾਹਿਬ ਵੀ ਬੈਠੇ ਸੀਗੇ। ਅਸੀਂ ਆਖਿਆ ਵੀ ਸਾਡੇ ਰਾਏਕੋਟ 'ਚ ਲੁੱਟ ਪੂਰਾ ਲੁੱਟ ਖੋਹ ਦਾ ਅੱਡਾ ਹੀ ਬਣਿਆ ਹੋਇਆ ਥਾਣਾ ਸਿਟੀ ਰਾਏਕੋਟ। ਵੀ ਅਸੀਂ ਇਹੀ ਗੱਲ ਕਰਦੇ ਹਾਂ ਵੀ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਚਲੋ ਠੀਕ ਹੈ ਜੀ, ਧੰਨਵਾਦ ਜੀ।